ਥਾਣਾ ਬਿਲਗਾ ਦੀ ਪੁਲਿਸ ਨੇ ਦੌਰਾਨ ਏ ਗਸ਼ਤ ਦੋ ਨਸ਼ਾ ਤਸਕਰ ਕੀਤੇ ਕਾਬੂ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੋਰ ਸਰਦਾਰ ਸਰਬਣ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਬਿਲਗਾ ਦੇ ਐਸਐਚਓ ਸਰਦਾਰ ਪਲਵਿੰਦਰ ਸਿੰਘ ਦੀ ਪੁਲਿਸ ਪਾਰਟੀ ਦੇ ਮੁਲਾਜ਼ਮ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਦੌਰਾਨੇ ਗਸ਼ਤ ਕਸਬਾ ਬਿਲਗਾ ਤੋਂ ਪਿੰਡ ਖੋਖੇਵਾਲ ਵੱਲ ਜਾ ਰਹੇ ਸੀ, ਤਾਂ ਏਐਸਆਈ ਚਰਨਜੀਤ ਨੂੰ ਨਹਿਰ ਵਾਲੀ ਪੁਲੀ ਕੋਲ ਦੋ ਨੌਜਵਾਨ ਸ਼ੱਕੀ ਹਾਲਤ 'ਚ ਮਿਲੇ ਅਤੇ ਪੁਲਿਸ ਨੂੰ ਦੇਖ ਕੇ ਭੱਜ ਨਿਕਲੇ, ਪਰ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੌਜਵਾਨਾਂ ਦਾ ਪਿੱਛਾ ਕਰਕੇ ਕਾਬੂ ਕਰ ਲਿਆ ਅਤੇ ਇਹਨਾਂ ਦੀ ਤਲਾਸ਼ੀ ਲੈਣ ਤੇ ਇਹਨਾਂ ਦੋਨਾਂ ਕੋਲੋਂ 10 ਗ੍ਰਾਮ ਹੈਰੋਇਨ ਮਿਲੀ। ਇਹਨਾਂ ਦੀ ਪਹਿਚਾਣ ਦਿਲਬਾਗ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪੱਤੀ ਭੱਟੀ ਪਿੰਡ ਬਿਲਗਾ ਵਜੋਂ ਹੋਈ ਅਤੇ ਦੂਜੇ ਨੌਜਵਾਨ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਦਿਆਲ ਸਿੰਘ ਵਾਸੀ ਪਿੰਡ ਪੋਡੇ ਹਸਨ ਵਜੋਂ ਹੋਈ। ਇਹ ਦੋਨੋਂ ਨੌਜਵਾਨ ਨਸ਼ੇ ਦੇ ਆਦੀ ਹਨ। ਇਹ ਨਸ਼ਾ ਪੀਂਦੇ ਵੀ ਹਨ ਅਤੇ ਵੇਚਦੇ ਵੀ ਹਨ। ਇਹਨਾਂ ਦੋਨਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਹਨ। ਇਹਨਾਂ ਦੋਨਾਂ ਤੇ ਐਨਡੀਪੀਐਸ ਐਕਟ ਪਰਚਾ ਦਰਜ ਕਰਕੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਬਿਲਗਾ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਪਤਾ ਲੱਗਾ ਕਿ ਥਾਣਾ ਬਿਲਗਾ ਦੀ ਪੁਲਿਸ ਨੇ ਦੋ ਨਸ਼ਾ ਤਸਕਰ ਕਾਬੂ ਕੀਤੇ ਹੈਗੇ ਆ। ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਕਿਹੜੀ ਚੀਜ਼ ਇਹਨਾਂ ਤੋਂ ਬਰਾਮਦ ਕੀਤੀ ਹੈਗੀ ਹੈ?
ਇਹ ਦੋਵੇਂ, ਇੱਕ ਹੈਗਾ ਦਿਲਬਾਗ ਸਿੰਘ ਸਨ of ਆਪਣੇ ਸੁਖਦੇਵ ਸਿੰਘ ਵਾਸੀ ਪੱਤੀ ਭੱਟੀ ਬਿਲਗਾ ਦਾ ਰਹਿਣ ਵਾਲਾ ਤੇ ਦੂਸਰਾ ਹੈਗਾ ਬੂਟਾ ਸਿੰਘ ਸਨ of Dyal Singh ਬੁਰਜ ਹਸਨ ਦਾ ਰਹਿਣ ਵਾਲਾ ਹੈ।
ਜੀ। ਜੀ।
ਇਹ ਦੋਵੇਂ ਜਣੇ ਚਿੱਟਾ ਪੀਣ ਦਾ, ਹੈਰੋਇਨ ਦਾ ਨਸ਼ਾ ਕਰਦੇ ਆ ਤੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਨਸ਼ਾ ਖਰੀਦ ਕੇ ਵੇਚ ਵੀ ਲੈਂਦੇ, ਜਿਹਦੇ 'ਚੋਂ ਪੈਸਿਆਂ ਦਾ ਜੋ ਮੁਨਾਫਾ ਹੁੰਦਾ ਆਪਣਾ ਵੀ ਕੰਮ ਸਾਰ ਲੈਂਦੇ ਆ।
ਜੀ। ਜੀ।
ਤੇ ਕੱਲ੍ਹ ਇਹ ਦੋਵੇਂ ਜਣੇ ਜਿਹੜਾ ਹੈਰੋਇਨ ਖਰੀਦ ਕੇ ਆ ਰਹੇ ਸੀਗੇ ਤੇ ਪੁਲਿਸ ਪਾਰਟੀ ਜਿਹੜੀ ਆ ਗਸ਼ਤ ਕਰਦੇ ਪਿੰਡ ਬਿਲਗਾ ਤੋਂ ਖੋਖੇਵਾਲ ਸਾਈਡ ਨੂੰ ਜਾ ਰਹੇ ਸੀ ਤੇ ਨਹਿਰ ਦੀ ਪੁਲੀ ਦੇ ਲਾਗੇ ਜਿਹੜਾ ਇਹ ਇਹਨਾਂ ਦੋਨਾਂ ਨੂੰ ਦੇਖਿਆ ਤੇ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਭੱਜ ਗਏ।
ਜੀ। ਜੀ।
ਤੇ ਇਹਨੂੰ ਭੱਜੇ ਜਾਂਦਿਆਂ ਨੂੰ ਗੱਡੀ ਰੋਕ ਕੇ ਕਾਬੂ ਕੀਤਾ ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਆਉਂਦੇ ਦੇਖਿਆ ਤਾਂ ਇਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਲਿਫਾਫੇ ਦੇ ਵਿੱਚ ਹੈਰੋਇਨ ਸੀ, ਉਹ ਸੁੱਟ ਦਿੱਤੀ।
ਠੀਕ ਆ।
ਫਿਰ ਇਹਨਾਂ ਤੋਂ ਜਦੋਂ ਚੱਕ ਕੇ ਲਿਫਾਫੇ ਚੈੱਕ ਕਰਾਏ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਕੋਲੋਂ ਹੈਰੋਇਨ ਅਸੀਂ ਖਰੀਦ ਕੇ ਲੈ ਕੇ ਆਏ ਹਾਂ।
ਹੂੰ ਹੂੰ
ਤੇ ਇਹ ਸਤਲੁਜ ਬੰਨ੍ਹ ਸੰਗੋਵਾਲ ਸਾਈਡ 'ਤੇ ਕੋਈ ਪਾਰ ਤੋਂ ਵਿਅਕਤੀ ਆ, ਕਹਿੰਦੇ ਵੀ ਜਿਹੜਾ ਆ ਕੇ ਵੇਚਦਾ, ਅਸੀਂ ਉਹਦਾ ਨਾਂ ਨਹੀਂ ਜਾਣਦੇ ਹੈਗੇ।
ਜੀ।
ਤੇ ਉਹਦੇ ਕੋਲੋਂ ਲੈ ਕੇ ਆਏ ਆ। ਅੱਗੇ ਵੀ ਉੱਥੇ ਘੁੰਮਦਾ ਫਿਰਦਾ ਮਿਲ ਜਾਂਦਾ ਹੈ।
ਠੀਕ ਆ। ਠੀਕ ਹੈ ਜੀ।
ਬਾਕੀ ਉਹਦੀ ਵੀ ਤਲਾਸ਼ ਜਾਰੀ ਆ ਬੰਦੇ ਦੀ।
ਜੀ। ਤੇ ਸਰ, ਇਹਨਾਂ ਦਾ ਪਿਛੋਕੜ ਕੀ ਹੈਗਾ ਸਰ ਇਹਨਾਂ ਦਾ?
ਕਿੱਦਾਂ?
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੈਗੇ ਨੇ ਕੋਈ ਇਸ ਚੀਜ਼ ਦੇ?
ਹਾਂ, ਇਹ 'ਤੇ ਜਿਹੜਾ ਦਿਲਬਾਗ ਸਿੰਘ ਹੈ, ਇਹ 'ਤੇ ਵੀ ਪਹਿਲਾਂ ਪਰਚਾ ਆ। ਪਹਿਲਾਂ ਇਹ 'ਤੇ ਲੜਾਈ ਦਾ ਵੀ ਇੱਕ ਪਰਚਾ ਆ, ਚੋਰੀ ਦਾ ਵੀ ਇੱਕ ਪਰਚਾ ਇਹਦੇ 'ਤੇ। ਇਹ ਪਤਾ ਲੱਗਾ ਵੀ ਹੈਰੋਇਨ ਪੀਣ ਕਰਕੇ ਇਹਨੂੰ ਇਹਦੇ ਘਰਦਿਆਂ ਨੇ ਚਾਰ ਪੰਜ ਵਾਰੀ ਸੈਂਟਰ ਦੇ ਵਿੱਚ ਵੀ ਦਾਖਲ ਕਰਾਇਆ ਸੀ।
ਜੀ।
ਤੇ ਜਿਹੜਾ ਬੂਟਾ ਸਿੰਘ ਹੈ, ਇਹ ਵੀ ਦਾਖਲ ਰਿਹਾ ਹੈਰੋਇਨ ਦੇ ਕੇਸ ਦੇ ਆਪਣੇ ਛੱਡਣ ਦੇ ਸੰਬੰਧ ਦੇ ਵਿੱਚ ਸੈਂਟਰ ਦੇ ਵਿੱਚ।
ਜੀ।
ਤੇ ਜਿਹੜਾ ਬੂਟਾ ਸਿੰਘ 'ਤੇ ਵੀ ਪਹਿਲਾਂ ਪਰਚੇ ਹੈਗੇ ਆ ਨਸ਼ੇ ਦੇ।
ਠੀਕ ਆ। ਠੀਕ ਆ ਸਰ, ਠੀਕ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।